ਦੀਵਾਨ ਟੋਡਰ ਮੱਲ ਦੀ ਇਤਿਹਾਸਕ ਜਹਾਜ਼ ਹਵੇਲੀ ਦੀ ਅਸਲ ਰੂਪ ਦੇ ਵਿੱਚ ਸੰਭਾਲ ਕਰਨ ਦੇ ਲਈ ਉਸ ਦੀ restoration ਦਾ ਕੰਮ ਹੋ ਗਿਆ ਹੈ ਤੇ ਇਸ ਦੇ ਲਈ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਨੂੰ ਪੰਜਾਬ ਸਰਕਾਰ ਵੱਲੋਂ ਵੀ ਪੂਰਨ ਤੌਰ ਤੇ ਸਹਿਯੋਗ ਦਿੱਤਾ ਜਾ ਰਿਹਾ ਹੈ। ਇਸ ਮੌਕੇ ਪਹੁੰਚੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਇੱਕ ਵੱਡਾ ਉਪਰਾਲਾ ਹੈ, ਕਿਉਂਕਿ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ, ਜਿਸ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ।
ਔਰ ਮੈਂ ਜਿੱਥੇ ਜਾਣੀ ਕਿ ਪੰਜਾਬ ਸਰਕਾਰ ਦੀ ਜ਼ਰੂਰਤ ਹੋਊਗੀ, ਅਸੀਂ ਇਹ ਆਸ਼ਵਾਸਨ ਦਵਾਉਂਦੇ ਹਾਂ। ਅਸੀਂ ਪਹਿਲਾਂ ਵੀ ਬਰਾਬਰ ਹਿੱਕ ਡਾਹ ਕੇ ਖੜ੍ਹੇ ਹਾਂ, ਹੁਣ ਵੀ ਖੜ੍ਹੇ ਹਾਂ, ਅੱਗੇ ਨੂੰ ਵੀ ਖੜਾਂਗੇ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ। ਸੋ ਬਹੁਤ ਬਹੁਤ ਮੁਬਾਰਕਬਾਦ। ਮੈਂ ਉਰੇ ਐਸ ਜੀ ਪੀ ਸੀ ਦੇ ਜੋ ਹੁਣ ਸਾਬਕਾ ਪ੍ਰਧਾਨ ਨੇ ਇਸ ਸਮੇਂ ਸਰਦਾਰ ਧਾਮੀ ਸਾਹਿਬ, ਉਹਨਾਂ ਦਾ ਵੀ ਉਰੇ ਇੱਕ ਗੱਲ ਦੇ ਉੱਤੇ ਸ਼ਲਾਘਾ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ, ਕਿਉਂਕਿ ਇਸ ਜਗ੍ਹਾ ਦੀ ਮਲਕੀਅਤ ਐਸ ਜੀ ਪੀ ਸੀ ਦੀ ਹੈ ਔਰ ਇਹਦੀ ਸਾਂਭ ਸੰਭਾਲ ਦਾ ਕੰਮ ਸੀ ਜਿਹੜਾ ਉਹ ਪੰਜਾਬ ਸਰਕਾਰ ਦਾ ਪੁਰਾਤੱਤਵ ਵਿਭਾਗ ਕਰ ਰਿਹਾ ਸੀ। ਸੋ ਜਿਨ੍ਹਾਂ ਨੇ ਐਡੀ ਪਹਿਲ ਕਦਮੀ ਉਹਨਾਂ ਨੇ ਵੀ ਦਿਖਾਈ ਔਰ ਜਿਹੜੇ ਇਹਦੇ ਕਾਗਜ਼ ਪੱਤਰ ਸੀ ਦੋਵੇਂ ਡਿਪਾਰਟਮੈਂਟਾਂ ਦੇ ਇੰਟਰ ਡਿਪਾਰਟਮੈਂਟਲ ਕਾਗਜ਼ ਪੱਤਰ ਕੰਪਲੀਟ ਕਰਕੇ ਇਸ ਫਾਊਂਡੇਸ਼ਨ ਨੂੰ ਕੰਪਲੀਟ ਕਰਕੇ ਦਿੱਤੇ। ਬਹੁਤ ਵੱਡੀ ਗੱਲ ਹੈ ਜੀ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ? ਅੱਜ ਸ਼ੁਰੂਆਤ ਹੋ ਗਈ, ਸੱਚੇ ਪਾਤਸ਼ਾਹ ਕਰਨ ਤੇ ਜਦੋਂ ਇਹ ਮਤਲਬ ਹਵੇਲੀ ਬਣ ਕੇ ਤਿਆਰ ਹੋ ਜੂਗੀ, ਸਾਡੀ ਕੌਮ ਲਈ, ਸਾਡੇ ਬੱਚਿਆਂ ਲਈ, ਸਾਡੀ ਜਨਰੇਸ਼ਨ ਲਈ ਇਹ ਬੜਾ ਮਾਣ ਮੱਤਾ ਜਾਣੀ ਕਿ ਇੱਕ ਇਤਿਹਾਸ ਬਣ ਕੇ ਮਤਲਬ ਕਿ ਤਿਆਰ ਹੋਊਗੀ। ਤੇ ਉਹ ਬੱਚੇ ਜਦੋਂ ਉਰੇ ਆਇਆ ਕਰਨਗੇ ਉਰੇ, ਇਹਨਾਂ ਦਾ ਇਹਨਾਂ ਦਾ ਪ੍ਰੋਜੈਕਟ ਬਹੁਤ ਵੱਡਾ ਹੈ ਜੀ। ਇਹ ਤਾਂ ਹਾਲੇ ਸ਼ੁਰੂਆਤ ਹੈ, ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਇਹ। ਔਰ ਪੰਜਾਹ ਕਰੋੜ ਰੁਪਏ ਜਦੋਂ ਇਸ ਦੇ ਉੱਤੇ ਖਰਚ ਲਾਗਤ ਲੱਗਣੀ ਹੈ ਤੇ ਇਹਦੇ ਅੰਦਰ ਹਰ ਤਰ੍ਹਾਂ ਦੀ ਉਹਨਾਂ ਨੇ ਗੈਲਰੀ ਬਣਾ ਕੇ, ਪਨੋਰਮਾ ਬਣਾ ਕੇ ਬਹੁਤ ਕੁਛ ਕਰਨਾ। ਇਹਨਾਂ ਦੀ ਫਾਊਂਡੇਸ਼ਨ ਦੀ ਫਾਊਂਡੇਸ਼ਨ ਦਾ ਵਿਜ਼ਨ ਬਹੁਤ ਵੱਡਾ। ਸੋ ਇਹ ਫਾਊਂਡੇਸ਼ਨ ਨੂੰ ਮੈਂ ਉਰੇ ਬਹੁਤ ਬਹੁਤ ਮੁਬਾਰਕਬਾਦ।
ਦੇਖੋ, ਇਹ ਇੱਕ ਮਨੁੱਖੀ ਅਧਿਕਾਰ ਦੀ ਬਹੁਤ ਵੱਡੀ ਐਗਜ਼ਾਮਪਲ ਆ ਤੇ ਜਿਵੇਂ ਇਹਨਾਂ ਨੇ ਜੋ ਕੀਤਾ ਉਹ ਅੱਜ ਦੀ ਪੀੜ੍ਹੀ, ਤਾਂ ਕਿ ਅੱਜ ਦੀ ਜੋ ਜਨਰੇਸ਼ਨ ਆ ਸਾਰੀ, ਨਾ ਕਿ ਇਕੱਲੇ ਸਿੱਖ, ਬਾਕੀ ਸਾਰੇ ਆ ਕੇ ਇੱਥੇ ਦੇਖ ਸਕਣ ਤੇ ਉਸ ਨੂੰ ਓਰੀਜਨਲ ਚੀਜ਼ ਨੂੰ ਦੇਖ ਸਕਣ। ਉਹਦੇ ਵਾਸਤੇ ਜੋ ਐਫਰਟ ਕੀਤੀ ਆ ਇਹ ਕਾਨੇਕੇ ਸਾਹਿਬ ਨੇ, ਗਿਆਨ ਸਿੰਘ ਸੰਧੂ ਹੋਰਾਂ ਨੇ, ਸਤਨਾਮ ਸਿੰਘ ਸੰਧੂ ਹੋਰਾਂ ਨੇ, ਜਿਨ੍ਹਾਂ ਨੇ ਇਹਦੇ ਤੇ ਇਹਨਾਂ ਨੇ ਕਿਹਾ ਜਿੰਨਾ ਮਰਜ਼ੀ ਪੈਸਾ ਲੱਗ ਜੇ, ਅਸੀਂ ਉਸੇ ਤਰ੍ਹਾਂ ਓਰੀਜਨਲ ਇਹ ਬਣਾਵਾਂਗੇ। ਜਿਵੇਂ ਨੇ ਸੌ ਸਾਲ ਪੁਰਾਣੀ ਇਹ ਫੋਟੋ ਲੰਡਨ ਮਿਊਜ਼ੀਅਮ ਤੋਂ ਲੈ ਕੇ ਆਏ ਆ, ਨਾਲੇ ਟੈਕਨੋਲੋਜੀ ਸਾਰੀ ਜਿਹੜੇ ਪ੍ਰੀਜ਼ਰਵ ਕਰਨ ਵਾਲੀ ਬਾਹਰਲੇ ਦੇਸ਼ਾਂ ਵਿੱਚ ਉਹੀ ਟੈਕਨੋਲੋਜੀ ਵਰਤੀ ਜਾਏਗੀ ਤੇ ਓਰੀਜਨਲ ਦੇ ਵਿੱਚ ਹੀ ਇਹ ਸਾਰੀ ਦੀ ਸਾਰੀ ਪ੍ਰੀਜ਼ਰਵ ਹੋਏਗੀ, ਉਸੇ ਤਰ੍ਹਾਂ ਇਹ ਦਿਸੇਗੀ।
ਆਪਣਾ ਯੋਗਦਾਨ ਪਾ ਰਹੇ ਸਤਨਾਮ ਸਿੰਘ ਸੰਧੂ ਨੇ ਵੀ ਇਸ ਕੰਮ ਬਾਰੇ ਜਾਣਕਾਰੀ ਦਿੱਤੀ।
ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪੰਜਾਬ ਗੌਰਮੈਂਟ ਦਾ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਸ਼ੁਰੂ ਹੋ ਰਿਹਾ ਹੈਗਾ। ਔਰ ਮੈਂ ਚਾਹੁੰਦਾ ਕਿ ਅੱਗੇ ਤੋਂ ਵੀ ਇਹ ਸਾਰਿਆਂ ਦਾ ਫੁੱਲ ਸਹਿਯੋਗ ਰਵੇ। ਜਿੱਥੋਂ ਕਿਤੋਂ ਸਾਡੇ ਤੋਂ ਗਲਤੀ ਵੀ ਹੁੰਦੀ ਹੈਗੀ ਆ, ਕਾਹਨੇ ਕਿ ਸਾਡਾ ਰਿਪਰੈਜ਼ੈਂਟੇਟਿਵ ਹੈਗਾ, ਇਹ ਉਹ ਸੁਧਾਰ ਕੇ ਉਹਨਾਂ ਦੀ ਗਾਈਡੈਂਸ ਦੇ ਅੰਦਰ ਇਹ ਸਾਰਾ ਕੰਮ ਹੋਵੇ, ਤਾਂ ਕਿ ਜੋ ਕਿ ਸਾਨੂੰ ਇਹ ਕੰਮ ਬਹੁਤ ਸਦੀਆਂ ਪਹਿਲਾਂ ਕਰ ਦੇਣਾ ਚਾਹੀਦਾ, ਜਿਹੜਾ ਕਿ ਅਸੀਂ ਬਹੁਤ ਜ਼ਿਆਦਾ ਪਹਿਲਾਂ ਹੀ ਲੇਟ ਹੋ ਚੁੱਕੇ ਹਾਂ। ਜਿਸ ਇਨਸਾਨ ਨੇ ਸਾਡੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ ਸ- ਸੰਸਕਾਰ ਕੀਤਾ, ਆਪਣਾ ਸਭ ਕੁਛ ਵਾਰ ਕੇ, ਉਹਨਾਂ ਲਈ ਇਹ ਸਾਡੇ ਲਈ ਤਾਂ ਕੁਛ ਵੀ ਨਹੀਂ ਹੈਗਾ।
ਇਸ ਮੌਕੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਆਗੂਆਂ ਨੇ ਦੱਸਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਤੇ ਪੁਰਾਤੱਤਵ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹਵੇਲੀ ਦੀ ਪੁਨਰ ਸੰਭਾਲ ਦੇ ਯਤਨ ਕੀਤੇ ਜਾਣਗੇ ਤੇ ਹਵੇਲੀ ਦੇ ਵਿੱਚ ਇੱਕ ਖਾਸ ਮਿਊਜ਼ੀਅਮ ਵੀ ਸਥਾਪਿਤ ਕੀਤਾ ਜਾਏਗਾ।
ਬਸ ਅਸੀਂ ਕਿਰਾਂ ਸਾਡਾ ਸਭ ਤੋਂ ਪਹਿਲਾ ਪ੍ਰੋਜੈਕਟ ਇਹੀ ਹੈ, ਹਵੇਲੀ ਨੂੰ ਮਤਲਬ ਕਿ ਉਸ ਰੂਪ ਦੇ ਵਿੱਚ ਲੈ ਕੇ ਆਉਣਾ। ਅਗਲੇ ਸਾਡੇ ਪ੍ਰੋਜੈਕਟ ਥੋੜ੍ਹੇ ਬਹੁਤੇ ਸੰਧੂ ਸਾਹਿਬ ਦੇ ਸਹਿਯੋਗ ਨਾਲ ਅਸੀਂ ਚੱਲਦੇ ਆ, ਜਿਵੇਂ ਕਿ ਕਿਸੇ ਪੰਜਾਬ ਦੇ ਕਿਸੇ ਨਾਗਰਿਕ ਕੋਲੇ ਛੱਤ ਨਾ ਹੋਵੇ, ਉਹਨੂੰ ਛੱਤ ਪਾ ਕੇ ਦੇਣੀ, ਕੋਈ ਬੰਦਾ ਫੀਸ ਨਾ ਭਰ ਸਕਦਾ ਹੋਵੇ ਬੱਚਾ, ਉਹਦੀ ਉਹਦੀ ਫੀਸ ਭਰ ਦੇਣੀ, ਅਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਫਾਊਂਡੇਸ਼ਨ ਕਰ ਰਹੀ ਹੈ। ਉਹ ਸਾਰਾ ਸੰਧੂ ਭਰਾਵਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ। ਅਸੀਂ ਤਾਂ ਇੱਕ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਅਸੀਂ ਆਪਣਾ ਕੰਮ ਧੰਦਾ ਸੰਕੋਚਦੇ ਹੋਏ ਥੋੜ੍ਹਾ ਬਹੁਤ ਸਮਾਂ ਇਸ ਕਾਰਜ ਨੂੰ ਅਸੀਂ ਇਹ ਕੱਢ ਲਿਆ।
ਇੱਥੇ ਕੋਈ ਹੋਰ ਬਣਾਇਆ ਜਾਏਗਾ?
ਮਿਊਜ਼ੀਅਮ ਬਣਾਇਆ ਜਾਏਗਾ, ਇੱਕ ਇੰਟਰਨੈਸ਼ਨਲ ਮਿਊਜ਼ੀਅਮ ਕਿ ਨਵੀਂ ਦਿੱਖ ਦਾ, ਜੋ ਆਉਣ ਵਾਲੀ ਪਨੀਰੀ ਦੇ ਲਈ ਬਹੁਤ ਲਾਹੇਵੰਦ ਹੋਏਗਾ, ਅਤੇ ਉਹ ਮਿਊਜ਼ੀਅਮ ਉਹ ਵੀ ਸੰਧੂ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਸੰਪੂਰਨ ਹੋਏਗਾ।
Bureau report, Jagbani T V.